ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਭਾਰੀ ਬਾਰਿਸ਼ ਕਰਕੇ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲੀ ਹੈ, ਪਰ ਇਹ ਬਾਰਿਸ਼ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲਈ ਸੁਖਾਵੀਂ ਨਹੀਂ ਹੈ। ਹਾਲਾਤ ਬੇਹੱਦ ਤਣਾਅਪੂਰਨ ਬਣਦੇ ਜਾ ਰਹੇ ਨੇ। ਲਹਿੰਦੇ ਪੰਜਾਬ ਦੇ ਵਿੱਚ ਵੀ ਵੀਹ ਤੋਂ ਵੱਧ ਮੌਤਾਂ ਦਰਜ ਕੀਤੀਆਂ ਗਈਆਂ ਨੇ ਤੇ ਉਹੀ ਹਾਲ ਚੜ੍ਹਦੇ ਪੰਜਾਬ ਦੇ ਵਿੱਚ ਵੇਖਿਆ ਜਾ ਰਿਹਾ ਹੈ। ਪਾਣੀ ਵੱਡੇ ਪੱਧਰ ਤੇ ਖੜਾ ਹੋਇਆ ਹੈ, ਹਜ਼ਾਰ ਤੋਂ ਵੱਧ ਪਿੰਡ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਵੱਡੀਆਂ ਇਮਾਰਤਾਂ ਢਹਿ ਢੇਰੀ ਹੋ ਚੁੱਕੀਆਂ ਨੇ, ਲੋਕਾਂ ਦੇ ਘਰਾਂ ਦੇ ਘਰ ਢਹਿ ਚੁੱਕੇ ਨੇ, ਸਾਰਾ ਸਮਾਨ ਖਰਾਬ ਹੋ ਚੁੱਕਿਆ ਹੈ, ਡੰਗਰ ਪਸ਼ੂ ਵੀ ਮਰ ਚੁੱਕੇ ਨੇ, ਕਿਉਂਕਿ ਇੱਕ ਅੰਕੜਾ ਹਜ਼ਾਰ ਤੋਂ ਵੱਧ ਦਰਜ ਕੀਤਾ ਗਿਆ ਜਿੱਥੇ ਪਸ਼ੂਆਂ ਦੇ ਮਾਰੇ ਜਾਣ ਦੀ ਖਬਰ ਹੈ ਤੇ ਨਾਲ ਹੀ ਤੇਈ ਲੋਕਾਂ ਦੇ ਮੌਤ ਹੋਣ ਦੀ ਖਬਰ ਵੀ ਪੰਜਾਬ ਦੇ ਵਿੱਚੋਂ ਮਿਲੀ ਹੈ। ਹਾਲਾਂਕਿ ਲਗਾਤਾਰ ਅਜੇ ਵੀ ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਦਾ ਅਲਰਟ ਵੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਹੋਇਆ ਹੈ ਤੇ ਅੱਜ ਵੀ ਸਾਰੇ ਇਲਾਕਿਆਂ ਦੇ ਵਿੱਚ ਜ਼ੋਰਦਾਰ ਬਾਰਿਸ਼ ਹੋ ਰਹੀ ਹੈ, ਜਿਸ ਨੇ ਪੂਰੀ ਤਰ੍ਹਾਂ ਕਈ ਇਲਾਕੇ ਡੁਬੋ ਕੇ ਰੱਖ ਦਿੱਤੇ ਨੇ। ਇਹ ਬਾਰਿਸ਼ ਜਿੱਥੇ ਲੋਕਾਂ ਦੇ ਲਈ ਆਫਤ ਬਣ ਕੇ ਆਈ ਹੈ, ਉੱਥੇ ਹੀ ਇਸ ਕੁਦਰਤੀ ਆਫਤ ਦੀ ਸਭ ਤੋਂ ਵੱਧ ਮਾਰ ਬੇਜ਼ੁਬਾਨਾਂ ਤੇ ਪਈ ਹੈ। ਇਸ ਭਾਰੀ ਬਰਸਾਤ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਵਿਚਾਲੇ ਕਈ ਮੱਝਾਂ ਪੰਜਾਬ ਤੋਂ ਰੁੜ ਕੇ ਪਾਕਿਸਤਾਨ ਪਹੁੰਚ ਚੁੱਕੀਆਂ ਨੇ। ਲਹਿੰਦੇ ਪੰਜਾਬ ਦੇ ਵਿੱਚ ਇਹ ਮੱਝਾਂ ਪਹੁੰਚ ਚੁੱਕੀਆਂ ਨੇ। ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਇਹ ਤੈਰ ਰਹੀਆਂ ਮੱਝਾਂ ਪੰਜਾਬ ਦੀਆਂ ਨੇ, ਪਰ ਇਹ ਹੁਣ ਪਾਕਿਸਤਾਨ ਪਹੁੰਚ ਚੁੱਕੀਆਂ ਨੇ, ਕਿਉਂਕਿ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਸੀ ਤੇ ਲੋਕ ਵੀ ਇਹਨਾਂ ਮੱਝਾਂ ਨੂੰ ਨਹੀਂ ਬਚਾ ਸਕੇ ਤੇ ਇਹ ਮੱਝਾਂ ਇਧਰੋਂ ਤੈਰ ਕੇ ਪੰਜਾਬ ਦੇ ਵਿੱਚ ਪਹੁੰਚ ਚੁੱਕੀਆਂ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਲਗਾਤਾਰ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਪਰ ਇਹਨਾਂ ਬੇਜ਼ੁਬਾਨਾਂ ਤੇ ਸਭ ਤੋਂ ਜ਼ਿਆਦਾ ਮਾਰ ਇਹਨਾਂ ਹੜ੍ਹਾਂ ਦੇ ਦੌਰਾਨ ਪਈ ਹੈ। ਕਈ ਮੱਝਾਂ ਦੀ ਮੌਤ ਹੋਈ ਹੈ ਤੇ ਕਈ ਹੋਰ ਬੇਜ਼ੁਬਾਨ ਪਸ਼ੂ ਵੀ ਮਾਰੇ ਗਏ ਨੇ, ਪਰ ਇਹ ਮੱਝਾਂ ਪੰਜਾਬ ਤੋਂ ਚੱਲ ਕੇ ਹੁਣ ਪਾਕਿਸਤਾਨ ਪਹੁੰਚ ਚੁੱਕੀਆਂ ਨੇ। ਆਪਣੇ ਪਸ਼ੂਆਂ ਨੂੰ ਮਰਦਾ ਵੇਖ ਕੇ, ਇਸ ਤਰੀਕੇ ਦੇ ਨਾਲ ਤੈਰਦਾ ਵੇਖ ਕੇ ਇੱਧਰ ਕਿਸਾਨਾਂ ਦੇ ਹੰਝੂ ਨਹੀਂ ਰੁਕ ਰਹੇ, ਕਿਉਂਕਿ ਉਹ ਬੇਬਸ ਹੋਏ ਨੇ, ਰੱਬ ਅੱਗੇ ਅਰਦਾਸਾਂ ਕਰ ਰਹੇ ਨੇ, ਪਰ ਜੋ ਬਾਰਿਸ਼ ਹੈ ਉਹ ਲਗਾਤਾਰ ਜਾਰੀ ਹੈ। ਹੜ੍ਹਾਂ ਦੀ ਲਪੇਟ ਵਿੱਚ ਦੋਵੇਂ ਪੰਜਾਬ ਆਏ ਹੋਏ ਨੇ। ਪਾਕਿਸਤਾਨ ਵਾਲੇ ਪਾਸੇ ਵੀ ਇਹੀ ਕੁਝ ਤਸਵੀਰਾਂ ਨੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਇਹੀ ਤਸਵੀਰਾਂ ਨੇ, ਜਿਸ ਨੇ ਲੋਕਾਂ ਦਾ ਹਾਲ ਬੇਹਾਲ ਕਰਕੇ ਰੱਖ ਦਿੱਤਾ ਹੈ। ਪਰ ਇਸ ਕੁਦਰਤ ਦੀ ਮਾਰ ਅੱਗੇ ਕੁਝ ਵੀ ਕਿਸੇ ਦਾ ਵੀ ਵੱਸ ਨਹੀਂ ਚੱਲ ਰਿਹਾ। ਹਾਲਾਂਕਿ ਸਰਕਾਰ ਦੇ ਵੱਲੋਂ ਮੁਆਵਜ਼ਾ ਦੇਣ ਦਾ ਐਲਾਨ ਤਾਂ ਕੀਤਾ ਹੋਇਆ ਹੈ, ਪਰ ਇਹ ਮੁਆਵਜ਼ਾ ਕਦੋਂ ਦਿੱਤਾ ਜਾਂਦਾ ਹੈ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿੰਨੇ ਵੀ ਲੀਡਰ ਨੇ ਇਸ ਵਕਤ ਲੋਕਾਂ ਦੇ ਨਾਲ ਖੜੇ ਦਿਖਾਈ ਦੇ ਰਹੇ ਨੇ ਤੇ ਨਾਲ ਹੀ ਆਪਣੀ ਜੋ ਇੱਕ ਇੱਕ ਮਹੀਨੇ ਦੀ ਤਨਖਾਹ ਹੈ ਉਹ ਵੀ ਪੰਜਾਬ ਦੇ ਲੋਕਾਂ ਦੇ ਲਈ ਲਗਾਉਣ ਦਾ ਫੈਸਲਾ ਕੀਤਾ ਹੋਇਆ ਹੈ। ਪਰ ਇਹਨਾਂ ਬੇਜ਼ੁਬਾਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਹੜ੍ਹ ਦੀ ਲਪੇਟ ਵਿੱਚ ਇਹਨਾਂ ਤੇ ਮਾਰ ਪਈ ਹੈ। ਲੋਕ ਰੋ ਰਹੇ ਨੇ, ਆਪੋ ਆਪਣੇ ਘਰ ਛੱਡਣ ਲਈ ਤਿਆਰ ਨਹੀਂ ਨੇ, ਕਿਉਂਕਿ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਕਈ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਇੰਨੇ ਚਾਵਾਂ ਦੇ ਨਾਲ ਆਪਣੇ ਘਰ ਬਣਾਏ ਹੋਏ ਨੇ, ਪਰ ਅਸੀਂ ਆਪਣੀਆਂ ਅੱਖਾਂ ਸਾਹਮਣੇ ਇਹਨਾਂ ਨੂੰ ਢਹਿ ਢੇਰੀ ਹੁੰਦਿਆਂ ਨਹੀਂ ਵੇਖ ਸਕਦੇ। ਕਈ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲਣਾ ਨਹੀਂ ਚਾਹੁੰਦੇ। ਉਹਨਾਂ ਦਾ ਕਹਿਣਾ ਕਿ ਜੇਕਰ ਸਾਨੂੰ ਕੁਝ ਹੋਣਾ ਤਾਂ ਘਰਾਂ ਦੇ ਅੰਦਰ ਹੀ ਹੋ ਜਾਣਾ ਹੈ। ਇਸ ਕਰਕੇ ਕਾਫੀ ਤਣਾਅਪੂਰਨ ਵਾਲਾ ਮਾਹੌਲ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਤੇ ਹਰ ਕੋਈ ਅੱਜ ਅਰਦਾਸਾਂ ਕਰ ਰਿਹਾ ਹੈ ਕਿ ਜਿੰਨੀ ਛੇਤੀ ਹੋ ਸਕਦਾ ਹੈ ਹੜ੍ਹਾਂ ਦੀ ਲਪੇਟ ਦੇ ਵਿੱਚੋਂ ਪੰਜਾਬ ਨੂੰ ਬਚਾਇਆ ਜਾ ਸਕੇ, ਪੰਜਾਬ ਨੂੰ ਬਾਹਰ ਕੱਢਿਆ ਜਾ ਸਕੇ। ਪਰ ਹਾਲਾਤ ਕਦੋਂ ਠੀਕ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇਸ ਵਕਤ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਨੁਕਸਾਨ ਪੰਜਾਬ ਨੇ ਝੱਲ ਚੁੱਕਿਆ ਹੈ। ਪੰਜਾਬ ਦਾ ਅੰਨਦਾਤਾ ਲਗਾਤਾਰ ਲੋਕਾਂ ਦੀ ਮਦਦ ਦੇ ਵਾਸਤੇ ਖੜ੍ਹਾ ਹੈ, ਪਰ ਅੱਜ ਪੰਜਾਬ ਦੇ ਲੋਕ ਪੰਜਾਬ ਦਿਆਂ ਦਾ ਹੀ ਸਹਾਰਾ ਬਣੇ ਹੋਏ ਨੇ। ਪੰਜਾਬੀ ਹੀ ਪੰਜਾਬੀ ਦੀ ਬਾਂਹ ਫੜਦੇ ਦਿਖਾਈ ਦੇ ਰਹੇ ਨੇ, ਲੰਗਰ ਚਲਾਏ ਜਾ ਰਹੇ ਨੇ। ਐਸਜੀਪੀਸੀ ਦੇ ਵੱਲੋਂ ਵੀ ਗੁਰੂ ਘਰਾਂ ਦੇ ਗੇਟ ਉਹਨਾਂ ਲੋਕਾਂ ਦੇ ਲਈ ਖੋਲ੍ਹੇ ਗਏ ਨੇ, ਸਾਰੀਆਂ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਪਰ ਜੇਕਰ ਹਾਲਾਤਾਂ ਦੀ ਗੱਲ ਕਰੀਏ ਤਾਂ ਬੇਹੱਦ ਤਣਾਅਪੂਰਨ ਬਣੇ ਹੋਏ ਨੇ।